ਇੱਕ ਵਾਰ ਨਾ ਫਰਾਂਸ ਤੋਂ ਇੱਕ ਇਤਿਹਾਸਕਾਰ ਪੰਜਾਬ ਆਉਂਦਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਆਉਂਦਾ। ਮਹਾਰਾਜਾ ਰਣਜੀਤ ਸਿੰਘ ਉਸ ਵਕਤ ਦਰਬਾਰ ਦੇ ਕੰਮਾਂ ਵਿੱਚ ਵਿਅਸਤ ਸੀਗੇ, ਤਾਂ ਉਹ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਨੇ ਤੇ ਫਿਰ ਉਹਨਾਂ ਨੂੰ ਗੈਸਟ ਰੂਮ ਵਿੱਚ ਭੇਜ ਦਿੰਦੇ ਨੇ ਕਿ ਤੁਸੀਂ ਉੱਥੇ ਇੰਤਜ਼ਾਰ ਕਰੋ, ਫਿਰ ਮੈਂ ਕੁਝ ਟਾਈਮ ਬਾਅਦ ਤੁਹਾਨੂੰ ਆ ਕੇ ਮਿਲਦਾ। ਤਾਂ ਉਹਨਾਂ ਨੂੰ ਗੈਸਟ ਰੂਮ ਵਿੱਚ ਲਿਜਾਇਆ ਜਾਂਦਾ ਉਸ ਇਤਿਹਾਸਕਾਰ ਨੂੰ। ਉਸ ਜ਼ਮਾਨੇ ਵਿੱਚ ਜਿਹੜੇ ਇਹਨਾਂ ਮਹਿਲਾਂ ਦੇ ਵਿੱਚ ਗੈਸਟ ਰੂਮ ਹੁੰਦੇ ਸੀ ਨਾ, ਯਾਨੀ ਮਹਿਮਾਨਖਾਨੇ, ਇਹ ਮਹਿਲ ਦੀਆਂ ਬਾਹਰੀ ਕੰਧਾਂ ਦੇ ਉੱਤੇ ਹੁੰਦੇ ਸੀਗੇ, ਤਾਂ ਜੋ ਮਹਿਮਾਨਾਂ ਨੂੰ ਬਾਹਰ ਸ਼ਹਿਰ ਦਾ ਨਜ਼ਾਰਾ ਦਿਖ ਸਕੇ, ਖੂਬਸੂਰਤ ਮਹਿਲ ਦਿਖ ਸਕਣ, ਬਾਹਰ ਦਾ ਨਜ਼ਾਰਾ ਦਿਖ ਸਕੇ। ਤੇ ਉਹਨਾਂ ਦਾ ਜੋ ਗੈਸਟ ਰੂਮ ਸੀਗਾ ਉਹ ਵੀ ਮਹਿਲ ਦੇ ਬਾਹਰਲੇ ਪਾਸੇ ਸੀਗਾ। ਤੇ ਉਹ ਮਹਿਮਾਨ ਨੂੰ ਉੱਥੇ ਬਿਠਾ ਦਿੱਤਾ ਜਾਂਦਾ, ਆਖ ਦਿੱਤਾ ਜਾਂਦਾ ਕਿ ਕੁਝ ਸਮੇਂ ਬਾਅਦ ਮਹਾਰਾਜ ਆਉਣਗੇ, ਤੁਹਾਨੂੰ ਮਿਲਣਗੇ। ਉਹ ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਆ। ਉਹ ਕੁਝ ਸਮਾਂ ਬੈਠਦੇ ਨੇ, ਤਾਂ ਫਿਰ ਕੀ ਕਰਦੇ ਨੇ ਕਿ ਉਹ ਉਹਨਾਂ ਦੀ ਆਸ-ਪਾਸ ਨਜ਼ਰ ਜਾਂਦੀ ਆ, ਤਾਂ ਉਹ ਕੀ ਦੇਖਦੇ ਨੇ ਕਿ ਗੈਸਟ ਰੂਮ ਦੇ ਸ਼ੀਸ਼ੇ ਟੁੱਟੇ ਹੋਏ ਨੇ, ਕਮਰੇ ਦੇ ਸ਼ੀਸ਼ੇ, ਖਿੜਕੀਆਂ ਉਹ ਟੁੱਟੇ ਹੋਏ ਨੇ। ਉਹ ਇਹ ਦੇਖ ਕੇ ਬੜਾ ਹੈਰਾਨ ਹੁੰਦਾ ਕਿ ਇਹ ਕੀ ਸਿਸਟਮ ਹੈ। ਤਾਂ ਉਹ ਖੜ੍ਹ ਕੇ ਦੇਖਦਾ, ਉਹ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਦੇਖਦਾ ਤਾਂ ਹੋਰ ਵੀ ਹੈਰਾਨ ਹੋ ਜਾਂਦਾ ਕਿ ਇਸ ਸਾਈਡ ਵਾਲੇ ਮਹਿਲ ਦੇ ਹੋਰ ਵੀ ਸ਼ੀਸ਼ੇ ਟੁੱਟੇ ਹੋਏ ਨੇ। ਤਾਂ ਉਹਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਇਹ ਤਾਂ ਏਸ਼ੀਆ ਦਾ ਸਭ ਤੋਂ ਅਮੀਰ ਰਾਜ ਆ, ਇੰਨਾ ਤਕੜਾ ਮਹਿਲ ਆ ਤੇ ਇਹਦੇ ਸ਼ੀਸ਼ੇ ਟੁੱਟੇ ਹੋਏ ਨੇ। ਪਹਿਲਾਂ ਉਹਨੂੰ ਲੱਗਦਾ ਕਿ ਸ਼ਾਇਦ ਕੋਈ ਤੂਫਾਨ ਆਇਆ ਹੋਣਾ, ਕੋਈ ਗੜੇਮਾਰੀ ਵਗੈਰਾ ਹੋ ਸਕਦੀ ਆ ਹਨਾ, ਜਾਂ ਕੋਈ ਤੂਫਾਨ ਆਇਆ ਹੋਣਾ, ਜਿਸ ਕਰਕੇ ਸ਼ਾਇਦ ਸ਼ੀਸ਼ੇ ਟੁੱਟੇ ਹੋਣਗੇ। ਬਟ ਫੇਰ ਉਹ ਦੇਖਦਾ ਕਿ ਸਾਹਮਣੇ ਜੋ ਘਰ ਨੇ, ਜੋ ਹਵੇਲੀਆਂ ਨੇ, ਉਹਨਾਂ ਦੇ ਸ਼ੀਸ਼ੇ ਬਿਲਕੁਲ ਸਹੀ ਸਲਾਮਤ ਹੈ। ਜੇ ਤੂਫਾਨ ਆਉਂਦਾ ਤਾਂ ਸਾਰੇ ਕਿਤੇ ਨੁਕਸਾਨ ਕਰਦਾ, ਸਿਰਫ ਆਹੀ ਜਗ੍ਹਾ ਇਸ ਪਾਸੇ ਹੀ ਮਹਿਲ ਦੇ ਸ਼ੀਸ਼ੇ ਕਿਉਂ ਟੁੱਟੇ ਨੇ? ਤਾਂ ਉਹਨੂੰ ਕੁਝ ਸਮਝ ਨਹੀਂ ਆਉਂਦਾ, ਉਹ ਗੌਰ ਕਰਦਾ ਰਹਿੰਦਾ, ਫਿਰਦਾ ਰਹਿੰਦਾ। ਤੇ ਥੋੜ੍ਹੇ ਜਿਹੇ ਸਮੇਂ ਬਾਅਦ ਹੀ ਸ਼ੇਰੇ ਪੰਜਾਬ ਉੱਥੇ ਪਹੁੰਚ ਜਾਂਦੇ ਨੇ, ਤਾਂ ਉਹਦੇ ਨਾਲ ਗੱਲਬਾਤ ਕਰਦੇ ਨੇ। ਹਾਲ ਚਾਲ ਪੁੱਛਣ ਤੋਂ ਬਾਅਦ ਉਹ ਮਹਿਮਾਨ, ਵਿਦੇਸ਼ੀ ਮਹਿਮਾਨ ਮਹਾਰਾਜਾ ਰਣਜੀਤ ਸਿੰਘ ਨੂੰ ਪੁੱਛਦਾ ਕਿ ਸ਼ੇਰੇ ਪੰਜਾਬ, ਇਹ ਮੈਂ ਕੀ ਦੇਖ ਰਿਹਾ? ਮੈਂ ਤਾਂ ਸੁਣਿਆ ਸੀਗਾ ਕਿ ਤੁਹਾਡਾ ਖੌਫ ਕਾਬਲ ਕੰਧਾਰ ਤੱਕ ਹੈ, ਤਿੱਬਤ ਵੱਲ ਚੀਨੀ ਲੋਕ ਤੁਹਾਡਾ ਲੋਹਾ ਮੰਨਦੇ ਨੇ, ਫਰਾਂਸ ਦੇ ਰਾਜੇ, ਜਰਮਨ ਦੇ ਰਾਜੇ, ਇੰਗਲੈਂਡ ਦੇ ਰਾਜੇ ਤੁਹਾਨੂੰ ਚਿੱਠੀਆਂ ਭੇਜਦੇ ਨੇ, ਤੇ ਤੁਸੀਂ ਦੱਖਣ ਏਸ਼ੀਆ ਦਾ ਸਭ ਤੋਂ ਅਮੀਰ ਰਾਜ ਹੋ। ਪਰ ਆਹ ਕੀ, ਤੁਹਾਡੇ ਤਾਂ ਮਹਿਲ ਦੇ ਸ਼ੀਸ਼ੇ ਇੱਥੋਂ ਟੁੱਟੇ ਹੋਏ ਨੇ।
ਇਹ ਕੀ ਸਿਸਟਮ ਹੈ ਸ਼ੇਰੇ ਪੰਜਾਬ? ਤਾਂ ਮਹਾਰਾਜਾ ਰਣਜੀਤ ਸਿੰਘ ਉਹਦੀ ਗੱਲ ਸੁਣ ਕੇ ਪਹਿਲਾਂ ਤਾਂ ਹੱਸਦੇ ਨੇ, ਉਹਨਾਂ ਦੇ ਨਾਲ ਦੇ ਜੋ ਸਿੰਘ ਸੀਗੇ ਦਰਬਾਰ ਵਾਲੇ, ਉਹ ਵੀ ਹੱਸਣ ਲੱਗ ਜਾਂਦੇ ਨੇ। ਹੁਣ ਉਹਨੂੰ ਨਹੀਂ ਸਮਝ ਆਉਂਦੀ ਮਹਿਮਾਨ ਨੂੰ ਵੀ ਐਸਾ ਮੈਂ ਕੀ ਕਹਿ ਦਿੱਤਾ ਵੀ ਇਹ ਹੱਸ ਰਹੇ ਨੇ। ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਉਹਨੂੰ ਦੱਸਦੇ ਨੇ ਕਿ ਇਹ ਜਿਹੜੇ ਸ਼ੀਸ਼ੇ ਆ ਨਾ, ਇਹ ਆਪਣੇ ਆਪ ਨਹੀਂ ਟੁੱਟੇ, ਨਾ ਹੀ ਕਿਸੇ ਤੂਫਾਨ ਨਾਲ ਟੁੱਟੇ ਆ, ਸਗੋਂ ਇਹ ਤੋੜੇ ਗਏ ਆ। ਤਾਂ ਉਹ ਮੂਹਰੋਂ ਅੱਗੋਂ ਹੈਰਾਨ ਹੋ ਕੇ ਪੁੱਛਦਾ ਕਿ ਮਹਾਰਾਜ, ਇੰਨੀ ਕਿਹਦੀ ਹਿੰਮਤ ਹੋ ਗਈ ਕਿ ਤੁਹਾਡੇ ਮਹਿਲ ਦੇ ਸ਼ੀਸ਼ੇ ਤੋੜ ਦੇ? ਤੁਹਾਡੇ ਤਾਂ ਕੋਈ ਬਾਰਡਰਾਂ ਵੱਲ ਵੀ ਨਹੀਂ ਝਾਕਦਾ ਡਰਦਾ, ਤੇ ਮਹਿਲ ਦੇ ਸ਼ੀਸ਼ੇ ਕੌਣ ਤੋੜ ਗਿਆ? ਤਾਂ ਮਹਾਰਾਜਾ ਰਣਜੀਤ ਸਿੰਘ ਉਹਨੂੰ ਕਹਿੰਦੇ ਨੇ ਕਿ ਉਹ ਲੋਕ ਨਾ ਘੋੜਿਆਂ ਤੇ ਊਠਾਂ ਤੇ ਆਉਂਦੇ ਆ ਤੇ ਉਹਨਾਂ ਦੇ ਵੱਡੇ ਵੱਡੇ ਕਛਹਿਰੇ ਪਾਏ ਹੁੰਦੇ ਆ, ਪਰ ਉਹਨਾਂ ਕੋਲੇ ਬਰਛੇ ਹੁੰਦੇ ਆ, ਬੰਦੂਕਾਂ ਹੁੰਦੀਆਂ, ਕਿਰਪਾਨਾਂ ਹੁੰਦੀਆਂ, ਤੀਰ ਕਮਾਨ ਹੁੰਦੇ ਆ ਤੇ ਉਹਨਾਂ ਦੇ ਵੱਡੇ ਵੱਡੇ ਦਮਾਲੇ ਹੁੰਦੇ ਆ ਸਿਰਾਂ ਦੇ ਉੱਪਰ। ਤੇ ਕਹਿੰਦੇ ਉਹ ਆਉਂਦੇ ਨੇ, ਆਪਦੇ ਜਥੇ ਦੇ ਵਿੱਚ ਆਉਂਦੇ ਨੇ, ਨਾਲੇ ਤਾਂ ਕਹਿੰਦੇ ਮਹਿਲ ਦੇ ਸ਼ੀਸ਼ੇ ਤੋੜਦੇ ਆ, ਪੱਥਰ ਮਾਰ ਕੇ, ਬਰਛੇ ਮਾਰ ਕੇ, ਗਲੇਲਾਂ ਨਾਲ ਸ਼ੀਸ਼ੇ ਤੋੜਦੇ, ਨਾਲੇ ਜੈਕਾਰੇ ਛੱਡਦੇ ਆ ਉੱਚੀ ਉੱਚੀ, ਤੇ ਨਾਲੇ ਪਤਾ ਕੀ ਕਹਿੰਦੇ ਆ? ਕਹਿੰਦੇ ਉਹ ਕਾਣਿਆ ਕਾਣਿਆ, ਉਹ ਕਾਣਿਆ, ਇਹ ਰਾਜ ਤੇਰਾ ਨਹੀਂ ਓਏ, ਇਹ ਰਾਜ ਖਾਲਸੇ ਦਾ। ਤੇ ਨਾਲੇ ਕਹਿੰਦੇ ਮਸ਼ਕਰੀਆਂ ਹੱਸਦੇ ਆ ਤੇ ਫਿਰ ਇੱਥੋਂ ਦੀ ਗੁਜ਼ਰ ਜਾਂਦੇ ਆ। ਉਹ ਮਹਿਮਾਨ ਹੈਰਾਨ ਹੋ ਜਾਂਦਾ ਵੀ ਇੰਨਾ ਕੁਛ ਕਰਦੇ ਆ ਉਹ, ਤੇ ਤੁਸੀਂ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ, ਕੋਈ ਸਜ਼ਾ ਨਹੀਂ ਦਿੰਦੇ, ਕੁਛ ਕਹਿੰਦੇ ਨਹੀਂ? ਤਾਂ ਉਹ ਨਾਲ ਦੇ ਖੜੇ ਸਿੰਘ ਕਹਿੰਦੇ ਆ, ਕਹਿੰਦੇ ਸਜ਼ਾ ਕੀ ਦੇਣੀ ਆ, ਉਹਨਾਂ ਨਾਲ ਅਗਲੇ ਹੀ ਦਿਨ ਮਹਾਰਾਜਾ ਆਪ ਬੈਠਾ ਹੁੰਦਾ, ਇਹ ਆਪ ਉਹਨਾਂ ਨਾਲ ਬਹਿੰਦੇ ਨੇ ਤੇ ਸਲਾਹ ਮਸ਼ਵਰਾ ਕਰਦੇ ਨੇ, ਆਪ ਹੀ ਉਹਨਾਂ ਨਾਲ ਬਹਿ ਕੇ ਖਾਣਾ ਖਾਂਦੇ ਨੇ, ਦੇਗ ਛਕਦੇ ਨੇ, ਲੰਗਰ ਛਕਦੇ ਨੇ। ਹੁਣ ਉਹ ਬਿਲਕੁਲ ਕਨਫਿਊਜ਼ ਹੋ ਜਾਂਦਾ। ਤਾਂ ਫਿਰ ਉਹਨਾਂ ਨੂੰ ਪੂਰੀ ਗੱਲ ਸਮਝਾਈ ਜਾਂਦੀ ਹੈ ਕਿ ਉਹ ਖਾਲਸਾ ਫੌਜ ਆ, ਉਹ ਨਿਹੰਗ ਸਿੰਘ ਨੇ, ਤੇ ਇਹ ਗੱਲ ਸੱਚ ਆ ਕਿ ਨਿਹੰਗ ਸਿੰਘ ਹਰ ਕੁਝ ਦਿਨਾਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੇ ਬਾਹਰ ਦੀ ਟੱਪਦੇ ਸੀਗੇ, ਐਦਾਂ ਹੀ ਜਾਣ ਕੇ ਸ਼ੀਸ਼ੇ ਭੰਨ ਦਿੰਦੇ ਸੀਗੇ, ਐਦਾਂ ਹੀ ਉਹਨਾਂ ਨੂੰ ਲਲਕਾਰ ਕੇ ਕਹਿੰਦੇ ਸੀਗੇ ਕਿ ਇਹ ਰਾਜ ਤੁਹਾਡਾ ਨਹੀਂ ਆ, ਇਹ ਰਾਜ ਖਾਲਸੇ ਦਾ। ਤੇ ਮਹਾਰਾਜਾ ਰਣਜੀਤ ਸਿੰਘ ਵੀ ਉਹਨਾਂ ਦੀ ਇਸ ਹਰਕਤ ਤੇ ਕਦੇ ਗੁੱਸਾ ਨਹੀਂ ਸੀ ਹੋਏ, ਸਗੋਂ ਖੜੇ ਮੁਸਕਰਾਉਂਦੇ ਰਹਿੰਦੇ ਸੀਗੇ, ਕਿਉਂਕਿ ਉਹਨਾਂ ਦਾ ਪਿਆਰ ਹੀ ਬੜਾ ਸੀਗਾ ਗੁਰੂ ਨਾਲ, ਤੇ ਉਹ ਫੌਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਸੀ। ਇਤਿਹਾਸਕਾਰ ਵੀ ਇਸ ਗੱਲ ਦੀ ਗਵਾਹੀ ਭਰਦੇ ਨੇ। ਤੇ ਉਹ ਜਿਹੜੇ ਸਾਰੇ ਸਿੰਘ ਇਸ ਤਰ੍ਹਾਂ ਕਰਦੇ ਸੀ ਨਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਹਿੰਦੇ ਸਨ। ਉਹਨਾਂ ਦੇ ਨਾਲ ਹੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੀਆਂ ਜੰਗਾਂ ਜਿੱਤੀਆਂ ਸੀ। ਉਹ ਹਮੇਸ਼ਾ ਨਾਲ ਖੜਦੇ ਸਨ, ਜਦੋਂ ਲੋੜ ਪੈਂਦੀ ਇੱਕ ਆਵਾਜ਼ ਮਾਰਦੇ, ਸਾਰੀ ਖਾਲਸਾ ਫੌਜ ਇਕੱਠੀ ਹੋ ਜਾਂਦੀ, ਸਾਰੇ ਨਿਹੰਗ ਸਿੰਘ ਇਕੱਠੇ ਹੋ ਜਾਂਦੇ, ਤੇ ਉਹੀ ਨਿਹੰਗ ਸਿੰਘ ਮੁੜ ਕੇ ਇਸ ਤਰ੍ਹਾਂ ਮਹਿਲ ਦੇ ਸ਼ੀਸ਼ੇ ਤੋੜ ਜਾਂਦੇ।
ਕਿਉਂਕਿ ਉਹ ਰਾਜ ਖਾਲਸੇ ਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਵੀ ਕਦੇ ਨਹੀਂ ਸੀ ਆਖਿਆ ਕਿ ਇਹ ਮੇਰਾ ਰਾਜ ਆ। ਉਹ ਹਮੇਸ਼ਾ ਕਹਿੰਦੇ ਸੀਗੇ ਕਿ ਇਹ ਖਾਲਸੇ ਦਾ ਰਾਜ ਆ। ਤੇ ਉਹ ਨਿਹੰਗ ਸਿੰਘ ਜਾਣ ਬੁੱਝ ਕੇ ਉਹਨਾਂ ਨੂੰ ਯਾਦ ਕਰਾਉਂਦੇ ਰਹਿੰਦੇ ਸੀਗੇ ਕਿ ਕਦੇ ਹੰਕਾਰ ਵਿੱਚ ਨਾ ਆ ਜਾਈਂ ਕਿ ਇਹ ਰਾਜ ਤੇਰਾ ਨਹੀਂ, ਇਹ ਰਾਜ ਤਾਂ ਖਾਲਸੇ ਦਾ, ਤੈਨੂੰ ਤਾਂ ਸਿਰਫ ਬਿਠਾਇਆ ਹੋਇਆ ਗੱਦੀ ਦੇ ਉੱਤੇ, ਰਾਖੀ ਕਰ ਰਿਹਾ ਤੂੰ ਤਾਂ ਖਾਲਸੇ ਰਾਜ ਦੀ। ਇਸ ਤਰੀਕੇ ਦੀਆਂ ਗੱਲਾਂ ਉਹ ਕਹਿੰਦੇ ਸੀ। ਤੇ ਉਹ ਸਾਰੀਆਂ ਚੀਜ਼ਾਂ ਉੱਥੇ ਦੱਸੀਆਂ ਜਾਂਦੀਆਂ ਉਸ ਮਹਿਮਾਨ ਨੂੰ, ਤੇ ਉਹ ਫਿਰ ਸੁੰਨ ਹੀ ਹੋ ਜਾਂਦਾ ਇੱਕ ਤਾਂ, ਉਹਨੂੰ ਕੁਝ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਸਾਂਝ ਇੱਕ ਰਾਜੇ ਵਿੱਚ ਤੇ ਉਹਨਾਂ ਦੀ ਫੌਜ ਵਿੱਚ ਜਾਂ ਉਹਨਾਂ ਦੀ ਪ੍ਰਜਾ ਵਿੱਚ, ਤੇ ਇਸ ਤਰੀਕੇ ਦਾ ਪਿਆਰ ਆਪਣੇ ਗੁਰੂ ਲਈ ਇੱਕ ਰਾਜੇ ਵਿੱਚ, ਕਿ ਉਹ ਮਹਾਰਾਜ ਹੈ, ਉਹ ਬਾਦਸ਼ਾਹ, ਏਸ਼ੀਆ ਦਾ ਸਭ ਤੋਂ ਤਾਕਤਵਰ ਬਾਦਸ਼ਾਹ, ਪਰ ਉਹ ਝੁਕਦਾ, ਉਹ ਸਿਰ ਕਿਹਦੇ ਸਾਹਮਣੇ ਝੁਕਾਉਂਦਾ? ਆਪਣੇ ਗੁਰੂ ਮੂਹਰੇ, ਆਪਣੇ ਗੁਰੂ ਦੀ ਫੌਜ ਮੂਹਰੇ। ਤੋ ਇਸ ਤਰੀਕੇ ਦੇ ਸੀਗੇ ਆਪਣੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਵਰਗਾ ਰਾਜਾ ਦੁਬਾਰਾ ਕਦੇ ਨਹੀਂ ਆਉਣਾ। ਇਤਿਹਾਸਕਾਰ ਗਵਾਹੀ ਭਰਦੇ ਨੇ ਇਸ ਗੱਲ ਦੀ ਕਿ ਇਹ ਗੱਲ ਸੱਚ ਆ। ਤੁਹਾਨੂੰ ਇਹ ਗੱਲ ਪਤਾ ਸੀਗੀ ਕਿ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੇਰੀ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।